ਦਲਜੀਤ।
ਹਾਂਜੀ ਮੰਮੀ।
ਪੁੱਤ, ਹੁਣ ਕੀ ਹਾਲ ਆ ਤੇਰਾ?
ਹੁਣ ਮੈਂ ਠੀਕ ਆ ਮੰਮੀ।
ਠੀਕ ਵਾ ਹੁਣ?
ਹਾਂ।
ਚੱਲ ਇਦਾਂ ਕਰ ਮੇਰੀ ਧੀ ਨਾ, ਦੋ ਕੁ ਛੁੱਟੀਆਂ ਲੈ ਲਾ।
ਨਹੀਂ ਮੰਮੀ, ਮੈਂ ਹੁਣ ਕੱਲ ਜਾਣਾ ਵਾ।
ਦੱਸ, ਆਵਾਜ਼ ਤੇਰੀ ਨਿਕਲ ਨਹੀਂ ਡਈ ਤੇ ਮੈਂ ਜਾਣਾ ਵਾ।
ਪਰ ਮੰਮੀ ਹੁਣ ਜਾਣਾ ਪੈਣਾ ਅਗਲੇ, ਅੱਜ ਪਤਾ ਨਹੀਂ ਕਿੱਦਾਂ ਮੰਨੇ ਆ।
ਮੇਰੀ ਗੱਲ ਸੁਣ ਪੁੱਤ, ਚੰਗੀ ਤਰ੍ਹਾਂ ਆਰਾਮ ਆਊਗਾ ਫੇਰ ਜਾਈ। ਹੁਣ ਸਕੂਟਰੀ ਚਲਾ ਕੇ ਜਾਣਾ ਤੇ ਮੁੜ ਕੇ ਫੇਰ ਹਵਾ ਪੈਣੀ ਤੇ ਫੇਰ ਬਿਮਾਰ ਹੋਣਾ ਈ।
ਆਪੇ ਜਾਂ ਸੈਰਸ ਤੇ ਗੁਸ਼ਰਨ ਛੱਡ ਆਉਣਗੇ, ਦੋਵਾਂ ਚ ਇੱਕ ਜਣਾ ਛੱਡ ਆਊ।
ਚੱਲ ਇਦਾਂ ਕਰ ਲਾ।
ਜੇ ਨਹੀਂ ਲੱਗੂਗਾ ਤੇ ਫਿਰ ਫੋਨ ਕਰ ਦੂੰਗੀ ਤੇ ਆ ਜਾਊਂਗੀ, ਹੋਰ ਕੀ ਆ।
ਆਹ, ਚੱਲ ਵੇਖ ਲਾ ਫਿਰ, ਕੋਈ ਗੱਲ ਨਹੀਂ।
ਚੱਲ ਅਗਲਿਆਂ ਨੂੰ ਹੋਊਗਾ ਤੇ ਸਹੀ ਨਾ ਆਈ ਆ।
ਆਹੋ, ਤੇ ਮੁੰਡੇ ਦੀਆਂ ਵਾਹਵਾ ਛੁੱਟੀਆਂ ਹੋ ਗਈਆਂ ਵਾ।
ਹਾਂ, ਉਹਨੂੰ ਵੀ ਸਵੇਰੇ ਭੇਜਾਂਗੇ।
ਆਹੋ, ਤੇ ਉਹਦੇ ਸਕੂਲੋਂ ਫੋਨ ਆਉਣ ਡਿਆ ਸੀਗਾ ਤੇ ਕਹਿਣ ਡਏ ਆ ਵੀ ਤੁਸੀਂ ਭੇਜਦੇ ਕਿਉਂ ਨਹੀਂ?
ਠੀਕ ਹੈ, ਠੀਕ ਹੈ।
ਤੇ ਮੈਂ ਕਿਹਾ ਠੀਕ ਨੀ ਗਾ, ਕੀ ਭੇਜੀਏ। ਆ ਜਦੋਂ ਦਾ ਮੌਸਮ ਨੀ ਅੰਤਰਾ ਚੇਂਜ ਹੋਇਆ, ਕਦੀ ਅੰਤਰੀ ਧੁੱਪ ਲੱਗ ਜਾਂਦੀ, ਕਦੀ ਧੁੰਦ ਪੈ ਜਾਂਦੀ ਆ।
ਇਹਨੇ ਸਾਰਿਆਂ ਦੀ ਮੱਤ ਮਾਰੀ।
ਬੜੇ ਨਿਆਣੇ ਬਿਮਾਰ ਆ।
ਬੜੇ ਉੱਥੇ ਤੇ ਮੰਮੀ ਜਿੱਥੇ ਦਵਾਈ ਲੈਣ ਗਏ, ਉੱਥੇ ਬੜੇ ਆਏ ਸੀਗੇ ਪੇਸ਼ੈਂਟ।
ਆਹੋ। ਆਹੋ, ਤੇ ਪੁੱਤ ਇਦਾਂ ਹੀ ਆ ਨਾ, ਠੰਡ ਤੈਨੂੰ ਵੀ ਹੁਣ ਜਾਣ ਕਰਕੇ ਲੱਗ ਗਈ ਆ ਵੀ ਸਕੂਟਰੀ ਤੇ ਜਾਨੀ ਆ ਤਾਂ ਕਰਕੇ ਲੱਗ ਗਈ ਤੈਨੂੰ ਵੀ, ਤੇ ਬੁਰਾ ਹਾਲ ਹੋ ਗਿਆ ਤੇਰਾ ਵੀ।
ਹਾਂ, ਸਹੀ ਗੱਲ ਆ।
ਆਹੋ, ਮੇਰਾ ਤਾਂ ਕੱਲ ਦਾ ਜੀ ਨਹੀਂ ਲੱਗਣ ਡਿਆ ਤੇ ਅੰਤਰਾ ਜੀ ਨੂੰ ਕੁਛ ਹੋਣ ਡਿਆ ਵਾ। ਬੰਦਾ ਉੱਠੇ, ਗੱਲਾਂ ਬਾਤਾਂ ਕਰੇ, ਘੜੀ ਲੰਘ ਜਾਂਦੀ ਆ।
ਸਹੀ ਹਾਂ, ਨਹੀਂ ਇਹ ਤੇ ਹੈਗਾ।
ਤੇ ਇਕੱਲੇ ਬੰਦੇ ਦਾ ਤਾਂ ਪੁੱਤ ਟਾਈਮ ਹੀ ਨਹੀਂ ਪਾਸ ਹੁੰਦਾ।
ਮੇਰਾ ਕਿਹੜਾ ਜੀ ਕਰਨ ਡਿਆ ਅੰਦਰ ਲੰਮੇ ਪੈਣ ਨੂੰ, ਪਰ ਮੈਂ ਹਿੰਮਤ ਕਰਦੀ ਉੱਠਣ ਦੀ ਤੇ ਮੇਰੇ ਤੋਂ ਉੱਠਿਆ ਹੀ ਨਹੀਂ ਜਾਣ ਡਿਆ।
ਹੂੰ। ਚੱਲ ਪੁੱਤ, ਕੀ ਕਰਨਾ ਫਿਰ, ਹੈਂ? ਕੋਈ ਨਹੀਂ, ਤੂੰ ਫਿਕਰ ਨਾ ਕਰਿਆ ਕਰ, ਸਭ ਕੁਝ ਵਧੀਆ ਹੋ ਜਾਣਾ ਵਾ।
ਹਾਂ, ਨਹੀਂ ਨਹੀਂ, ਤੁਹਾਡੇ ਹੁੰਦਿਆਂ ਮੈਨੂੰ ਕੀ ਲੋੜ ਆ ਫਿਕਰ ਕਰਨ ਦੀ।
ਆਹੋ, ਕੰਮ ਕੁੰਮ ਦੀ ਨਾ ਪਰਵਾਹ ਕਰਿਆ ਕਰ। ਕੰਮ ਅਜੇ ਹੈਗੀ ਕੰਮ ਕਰਨ ਜੋਗੀ ਤੇ ਮੈਂ ਹੈ ਵਾਂ, ਬਥੇਰਾ ਕਰ ਲੈਣੀ ਅਜੇ ਮੈਂ।
ਨਹੀਂ ਨਹੀਂ ਨਹੀਂ, ਕੋਈ ਨੀ, ਕੋਈ ਨੀ।
ਆਹੋ, ਕੋਈ ਗੱਲ ਨਹੀਂ, ਤੂੰ ਨਾ ਕਰਿਆ ਕਰ ਕੰਮ ਕੋਈ ਵੀ, ਤੂੰ ਆਪਣੇ ਸਕੂਲ ਸਕਾਲ ਦਾ ਵੇਖਿਆ ਕਰ, ਉਹ ਵੀ ਜ਼ਰੂਰੀ ਆ ਪੁੱਤ।
ਹਾਂਜੀ ਹਾਂਜੀ।
ਨੌਕਰੀ ਵੀ ਕਰਮਾਂ ਵਾਲਿਆਂ ਨੂੰ ਮਿਲਦੀ ਆ, ਹਾਰੀ ਸਾਰੀ ਥੋੜੀ ਮਿਲ ਜਾਂਦੀ ਆ।
ਨਹੀਂ, ਇਹ ਤੇ ਹੈਗਾ।
ਸਾਡੇ ਤੇ ਕਰਮ ਚੰਗੇ ਆ ਵੀ ਤੈਨੂੰ ਨੌਕਰੀ ਮਿਲੀ ਸਰਕਾਰੀ, ਹੈਂ, ਤੇ ਆਰਾਮ ਨਾਲ ਜਾਨੀ ਆ ਤੇ ਚੱਲ ਆਪਣਾ ਵਧੀਆ ਵਾ।
ਹਾਂ।
ਤੇ ਘਰ ਵੀ ਕੀ ਕਰਨਾ ਪੁੱਤ, ਆਹੀ ਕੰਮ, ਦੋ ਟਿੱਕੀਆਂ ਪਕਾਉਣੀਆਂ ਸਾਰਾ ਦਿਨ, ਤੇ ਮੈਂ ਵਿਹਲੀ ਨੇ ਕੀ ਕਰਨਾ ਵਾ?
ਹਾਂ,
ਦੋ ਅਸੀਂ ਪਕਾਉਣ ਵਾਲੀਆਂ, ਦੋ ਜਣੇ ਖਾਣ ਵਾਲੇ।
ਖਾਣ ਵਾਲਾ।
ਹਾਂ, ਕੋਈ ਗੱਲ ਨਹੀਂ, ਤੂੰ ਨਾ ਕਰਿਆ ਕਰ ਕਿਸੇ ਗੱਲ ਦਾ ਵੀ ਫਿਕਰ, ਤੇ ਤੂੰ ਆਪਣਾ ਬਸ ਇਹ ਆ ਵੀ ਸਕੂਲ ਸਕਾਲ ਜਾ ਧਿਆਨ ਦੇ ਨਾਲ ਤੇ ਆਪਣੀ ਸਿਹਤ ਦਾ ਧਿਆਨ ਰੱਖਿਆ ਕਰ।
ਹਾਂਜੀ ਹਾਂਜੀ।
ਠੀਕ ਵਾ ਨਾ?
ਨਹੀਂ, ਕੋਈ ਨੀ, ਕੋਈ ਨੀ।
ਆਹੋ, ਤੇ ਮੁੰਡੇ ਨੂੰ ਕੋਈ ਨਹੀਂ ਸਵੇਰੇ ਘਲਾਉਂਦੇ ਆ ਸਕੂਲ। ਠੀਕ ਵਾ ਹੁਣ ਤੇ ਠੀਕ ਵਾ ਉਹ, ਫਰਕ ਵਾ ਉਹਨੂੰ ਤੇ।
ਹਾਂ, ਨਹੀਂ ਉਹਨੂੰ ਭੇਜਾਂਗੇ। ਹਾਂ, ਜੇ ਲੱਗੂਗਾ ਤੇ ਫਿਰ ਲੈ ਆਵਾਂਗੇ ਉਹ।
ਹਾਂ, ਏਦਾਂ ਕਰਾਂਗੇ ਨਾ, ਆਪੇ ਛੱਡ ਆਵਾਂਗੇ ਤੇ ਆਪੇ ਲੈ ਆਵਾਂਗੇ, ਬੱਸ ਤੇ ਨਾ ਘਲਾਵਾਂਗੇ ਸਵੇਰੇ।
ਹਾਂ, ਨਹੀਂ, ਉਹਨਾਂ ਨੂੰ ਦੱਸ ਆਇਓ ਨਾ, ਜੇ ਤੁਹਾਨੂੰ ਲੱਗੂਗਾ ਤੇ ਤੁਸੀਂ ਸਾਨੂੰ ਫੋਨ ਕਰ ਦਿਓ ਤੇ ਨਹੀਂ ਲੈ ਜਾਂਗੇ ਆਪਾਂ।
ਹੂੰ। ਆਹੋ, ਨਹੀਂ ਮੈਂ ਜਾਊਂਗੀ ਨਾਲ, ਮੈਂ ਦੱਸ ਕੇ ਆਊਂ ਚੰਗੀ ਤਰ੍ਹਾਂ।
ਠੀਕ ਹੈ।
ਠੀਕ ਵਾ ਨਾ? ਆਹੋ, ਤੇ ਤੂੰ ਏਦਾਂ ਕਰ ਵੀ ਹੁਣ ਰਾਤ ਕੀ ਖਾਣਾ ਵਾ?
ਮੈਂ ਬਣਾਉਣੀ, ਕੋਈ ਨੀ।
ਤੂੰ ਨਾ ਬਣਾ, ਮੈਨੂੰ ਦੱਸ ਵੀ ਕੀ ਖਾਣਾ, ਮੈਂ ਬਣਾ ਦਿੰਨੀ ਤੈਨੂੰ। ਖਿਚੜੀ ਤੇ ਅੱਗੇ ਖਾਧੀ, ਕਿਹੜਾ ਜੀ ਕਰਦਾ ਖਿਚੜੀ ਖਾ ਖਾ।
ਹੁਣ ਨੀ ਜੀ ਕਰਨਾ ਮੰਮੀ ਖਿਚੜੀ ਖਾਣ ਨੂੰ।
ਆਹੋ, ਤੇ ਮਸਰਾਂ ਦੀ ਦਾਲ ਬਣਾਉਂਦਾ ਮਾਸਾ?
ਉਹ ਬਣਾ
ਆਹੋ, ਤੇ ਨਾਲ ਫੁਲਕਾ ਲਾ ਦੂੰ ਪਤਲਾ ਜਿਹਾ।
ਹਾਂ।
ਹੈਂ, ਮੈਂ ਬਣਾਉਣੀ ਆ, ਤੇ ਤੂੰ ਏਦਾਂ ਕਰ ਵੀ ਧੁੱਪ ਬੜੀ ਸੋਹਣੀ ਲੱਗੀ ਤੇ ਤੂੰ ਸੇਕ ਧੁੱਪ।
ਚਲੋ ਠੀਕ
ਹੈਂ, ਚੱਲ ਮੈਂ ਵੇਖਾਂ ਚੌਂਕੇ ਚ ਕੁਛ ਜਾ ਕੇ ਫਿਰ। ਪੈ ਜਾ ਲੰਮੇ ਮੇਰੀ ਧੀ ਘੜੀ।
ਹਾਂ, ਕੋਈ ਨੀ, ਕੋਈ ਨੀ।
ਮੰਮੀ, ਆਹ ਨਾ ਪਾਪਾ ਦਾ ਹਾਲ ਵੇਖ ਲਓ।
ਹਾਂ। ਕੀ ਗੱਲ ਹੋ ਗਈ ਆ?
ਜਿਹੜਾ ਵੀ ਕੰਮ ਆਉਂਦਾ ਸਾਰੇ ਮੈਨੂੰ ਕਹੀ ਜਾਣ ਡੇ। ਕੀ ਗੱਲ ਹੋ ਗਈ, ਮੈਂ ਵਾਧੂ ਹੋ ਗਿਆ ਵਾਂ?
ਨਾ ਕਿਹੜੇ ਕੰਮ ਕਰ ਲਏ ਆ ਤੂੰ? ਵਰਦੀ ਤੇ ਤੈਂ ਕੱਸੀ, ਗੱਲ ਨਹੀਂ ਕਰਨ ਵਾਲੀ, ਤੇ ਕੰਮ ਕਿਹੜੇ ਕਰ ਆਇਆ ਵਾਂ?
ਕਦੀ ਦਵਾਈ ਲਿਆ ਦੇ, ਕਦੀ ਪੱਠੇ ਪਾ ਦੇ, ਕਦੀ ਕੋਖ ਕਰ ਦੇ, ਕਦੀ ਕੋਖ ਕਰ ਦੇ।
ਲੈ। ਅੱਛਾ, ਪੱਠੇ ਪਾ ਕੇ ਆਇਆ ਫਿਰ ਅੱਜ। ਨਹੀਂ, ਜੇ ਪੱਠੇ ਪਾ ਲਏ ਤੇ ਕਿੱਧਰ ਦੀ ਆਖਰ ਆ ਗਈ ਆ? ਵੱਡੇ ਭਰਾ ਵੱਲ ਵੇਖ ਆਪਣੇ ਵੱਲ, ਸਾਰਾ ਦਿਨ ਪੱਠੇ ਉਹੀ ਪਾਉਂਦਾ ਵਾ, ਹੈਂ? ਤੇ ਜੇ ਤੂੰ ਇੱਕ ਦਿਨ ਪਾ ਲਏ ਤੇ ਬੜੀ ਔਖਾ ਹੋਇਆ ਵਾ ਅੱਜ। ਅੱਜ ਪਿਓ ਨੇ ਕਹਿ ਕੇ ਪਵਾ ਲਏ ਹੋਣੇ, ਮੇਰੇ ਤੇ ਆਖੇ ਨਹੀਂ ਲੱਗਣਾ ਤੂੰ।
ਉਹ ਮੇਰਾ ਨੀ ਜੀ ਕਰਦਾ ਪੱਠੇ ਪੁੱਠੇ ਪਾਉਣ ਨੂੰ।
ਨਹੀਂ ਨਾ ਜੀ ਕਰਦਾ ਪੱਠੇ ਪਾਉਣ ਨੂੰ।
ਤੇ ਕਿਤੇ ਫਾਈਲ ਲਾ ਤੇ ਬਾਹਰ ਅੰਦਰ ਚਲ ਜਾ, ਜੇ ਪੱਠਿਆਂ ਤੋਂ ਬਚਣਾ ਵਾ ਤੇ।
ਮੇਰੇ ਹਿਸਾਬ ਨਾਲ ਜਾਣਾ ਪੈਣਾ, ਮੈਂ ਤਾਂ ਕੇਸ ਵੱਟੀ ਹੈਗੇ ਵੀ ਛੱਡ ਪਰਾਂ, ਬਾਹਰ ਕੀ ਕਰਨਾ ਜਾ ਕੇ, ਦਿਹਾੜੀਆਂ ਕਰਨੀਆਂ ਵਾ। ਇਹਨਾਂ ਚੰਗਾ ਤੇ ਉੱਥੇ ਵਧੀਆ ਵਾ।
ਆਹੋ, ਤੇ ਜੇ ਉੱਥੇ ਇੱਥੇ ਰਹਿਣਾ ਵਾ ਨਾ, ਤੇ ਇੱਥੇ ਪੱਠੇ ਪਾਉਣੇ ਪੈਣੇ ਆ। ਜੱਟਾਂ ਦੇ ਮੁੰਡਿਆਂ ਨੇ ਪੱਠੇ ਨਹੀਂ ਪਾਉਣੇ ਤੇ ਹੋਰ ਕੀ ਕਰਨਾ ਵਾ? ਠੀਕ ਆ ਨਾ?
ਹੂੰ, ਆਹੋ, ਜੱਟਾਂ ਦੇ ਮੁੰਡੇ ਪੱਠੇ ਵੱਢਣ ਪਾਉਣ ਨੂੰ ਹੀ ਆ ਕਿ ਹੋਰ ਕੋਈ ਕੰਮ ਹੈ ਨਹੀਂਗਾ।
ਇਹ ਕੰਮ ਕਰਨਾ ਹੀ ਪੈਣਾ ਵਾ। ਤੇ ਫਿਰ ਤੂੰ ਅਫਸਰ ਲੱਗ ਜਾ ਕਿਤੇ।
ਅਫਸਰ ਲੱਗ ਜਾਂ ਕਿਤੇ, ਅਫਸਰ ਦੇ ਘਰ ਬੈਠੇ ਮਿਲ ਜਾਣੀ ਨੇ ਭਲਾ ਮੈਨੂੰ।
ਹੈਂ? ਗੱਲਾਂ ਵੇਖ ਲੈ ਕਿੱਦਾਂ ਕਰਦਾ ਵਾ। ਤੇ ਪੜਿਆ ਕਰ ਧਿਆਨ ਨਾਲ ਨੀਤ ਨਾਲ, ਉਦੋਂ ਤਾਂ ਪੜਦਾ ਨਹੀਂਗਾ।
ਐਵੇਂ।
ਇਹਦੇ ਮਗਰੋਂ ਬੈਠਾ ਤੇ ਉਹਦੇ ਮਗਰੋਂ ਉੱਠਿਆ, ਤੇ ਤੇਰਾ ਸਾਰਾ ਦਿਨ ਕੰਮ ਇਹੋ ਚੱਲਿਆ ਰਹਿੰਦਾ ਵਾ।
ਉਹ ਕੋਈ ਗੱਲ ਇਦਾਂ ਹੁੰਦਾ ਵਾ।
ਹੂੰ, ਹੁੰਦਾ ਵਾ ਏਦਾਂ।
ਹਾਂ।
ਆਹੋ, ਅੱਜ ਮੈਂ ਕਿਹਾ ਪਤਾ ਨਹੀਂ ਕੀ ਉਹ ਕੀ ਗੱਲ, ਕਿਉਂ ਮੂੰਹ ਬਣਾਇਆ ਏਡਾ ਹਰਾ। ਜੇ ਪੱਠੇ ਪਾਉਣੇ ਪੈ ਹੀ ਗਏ ਟੋਕਰੀਆਂ ਤੋਂ ਤੇ ਕਿੱਧਰ ਦੀ ਆਖਰ ਆ ਗਈ ਆ?
ਉਹ ਮੇਰੀ ਕਿਤੇ ਲਾਓ ਫਾਈਲ ਤੇ ਮੈਂ ਜਾਵਾਂ ਟਾਈਮ ਨਾਲ ਇੱਥੋਂ, ਠੀਕ ਹੈ ਨਾ? ਮੈਨੂੰ ਨੀ ਕੋਈ ਲੋੜ ਪੱਠੇ ਪੁੱਠੇ ਪਾਉਣ ਦੀ।
ਅੱਛਾ, ਠੀਕ ਆ, ਨੰਬਰ ਲੈ ਪਹਿਲਾਂ।
ਵੀਰ ਨੇ ਆ ਵੀਰ ਨੇ ਆਪੇ ਪੱਠੇ ਪੁੱਠੇ ਪਾ ਲੈਣੇ ਵਾਧੂ।
ਆਹੋ, ਫਾਈਲ ਲਾਉਣ ਵਾਸਤੇ ਨੰਬਰ ਚਾਹੀਦੇ ਆ, ਨੰਬਰ ਲੈ।
ਹਾਂ, ਤੇ ਉਹ ਹੁਣ ਕਿਦਾਂ, ਦੋਵੇਂ ਠੀਕ ਵਾ, ਭਾਬੀ ਤੇ ਨਿੱਕਾ ਪੰਥ?
ਆਹੋ, ਹੁਣ ਕਹਿਣ ਦੀ ਆ ਫਿਰ ਵਾ। ਠੀਕ ਵਾ।
ਅੱਛਾ, ਤਾਂ ਇਹਨਾਂ ਫਰਕ ਦਵਾਈ ਚੰਗੀ ਦਿੱਤੀ ਉਹਨੇ।
ਤੇ ਪੰਥ ਵੀ ਠੀਕ ਵਾ ਉਦਾਂ ਦੇ, ਮੈਂ ਸਵੇਰੇ ਸਕੂਲ ਘੱਲਣੀ ਪੰਥ ਨੂੰ ਵੀ, 2 ਦਿਨ ਹੋ ਗਏ ਆ।
ਅੱਛਾ ਅੱਛਾ।
ਤੇ ਉਹ ਵੀ ਕਹਿਣ ਦੀ ਦਲਜੀਤ ਵੀ ਮੈਂ ਵੀ ਮੰਮੀ ਜਾਣਾ ਵਾ, ਤੇ ਛੁੱਟੀਆਂ ਕੀਤੀਆਂ ਬਹੁਤੀਆਂ ਤੇ ਫਿਰ ਕੰਮ ਖਰਾਬ ਹੁੰਦਾ ਵਾ।
ਆਹ ਵੀ ਗੱਲ ਹੈਗੀ, ਮੁੜ ਕੇ ਉੱਥੇ ਐਬਸੈਂਟ ਲੱਗ ਜਾਂਦੀ ਆ।
ਆਹੋ, ਚੱਲ ਆ ਵੀ ਸਾਡੀ ਕਿਸਮਤ ਚੰਗੀ ਆ ਤੇ ਸਰਕਾਰੀ ਨੌਕਰੀ ਵਾਲੀ ਨੂੰਹ ਮਿਲ ਗਈ ਆ ਸਾਨੂੰ, ਠੀਕ ਆ ਨਾ? ਚੱਲ ਟਾਈਮ ਨਾਲ ਉੱਠਦੀ ਆ, ਤਿਆਰ ਬਿਆਰ ਹੁੰਦੀ ਆ, ਸਕੂਲੇ ਜਾਂਦੀ ਆ, ਹਨਾ? ਤੇ ਨਾ ਇਹਦਾ ਆਲਤੂ ਫਾਲਤੂ ਦੀਆਂ ਗੱਲਾਂ ਵੱਲ ਧਿਆਨ ਰਹਿੰਦਾ। ਨਹੀਂ ਤੇ ਪੁੱਤ ਆਂਢ ਗੁਆਂਢ ਵੀ ਸਾਡਾ ਚੁਗਲੀਆਂ ਤੇ ਹੋਇਆ ਲੈ ਵੀ ਜਦੋਂ ਵੇਖ ਲੋ ਕਦੀ ਉਹਦਾ ਕਪੱਤ ਉਹਦੇ ਨਾਲ ਤੇ ਉਹਦਾ ਕਪੱਤ ਉਹਦੇ ਨਾਲ।
ਉਹ ਐਸ
ਮੈਂ ਤੇ ਸ਼ੁਕਰ ਕਰਨੀ ਮਾਲਕਾ ਇਸ ਗੱਲੋਂ ਬਚੇ।
ਗੱਲੋਂ ਭਾਬੀ ਚੰਗੀ ਆ, ਕਿਸੇ ਦੀਆਂ ਗੱਲਾਂ ਗੁੱਲਾਂ 'ਚ ਨਹੀਂ ਆਉਂਦੀ, ਆਪਣੀ ਆਪਣੀ ਮੌਜ ਮਸਤੀ 'ਚ ਰਹਿੰਦੀ ਜ਼ਿਆਦਾ।
ਨਹੀਂ ਨਹੀਂ, ਬੜੀ ਚੰਗੀ ਆ। ਨਹੀਂ ਨਹੀਂ, ਉਹ ਘਰੋਂ ਨਹੀਂ ਬਾਹਰ ਨਿਕਲਦੀ। ਆ ਸਵੇਰੇ ਚਲ ਜਾਂਦੀ ਆ ਤੇ ਸ਼ਾਮਾਂ ਨੂੰ ਆਉਂਦੀ ਅਗਲੀ।
ਉਹ ਨਾਲ ਜਿਹੜਾ ਪੜ੍ਹਿਆ ਲਿਖਿਆ ਬੰਦਾ ਹੁੰਦਾ ਨਾ, ਉਹ ਘੱਟ ਵੱਧ ਹੀ ਬੋਲਦਾ ਹੁੰਦਾ ਵਾ।
ਹੂੰ, ਵਾਕਿਆ ਗੱਲ ਤਾਂ ਸੱਚੀ ਆ।
ਠੀਕ ਆ ਨਾ?
ਤੇ ਬਾਕੀ ਗੱਲ ਪੁੱਤ ਇਹ ਆ ਵੀ ਜਿਹੜਾ ਪੰਥ ਵਾ ਉਹ ਵੀ ਸਾਰਾ ਦਿਨ ਮੇਰੇ ਨਾਲ ਹੀ ਰਹਿੰਦਾ ਵਾ। ਮਾਂ ਆਪਣੀ ਨਾਲ ਤਾਂ ਬਹੁਤ ਘੱਟ ਕਰਦਾ ਉਹ।
ਓਏ ਆਹੋ, ਹੁਣ ਦਾਦੀ ਦਾ ਪਿਆਰ ਹੀ ਹੋਣਾ ਵਾ ਉਹਨਾਂ, ਹੋਰ ਕਿਹਨਾਂ ਹੋਣਾ ਵਾ?
ਸਹੀ ਗੱਲ ਵਾ।
ਜਾਂ ਮੈਂ ਚੁੱਕ ਲੈਣਾ ਜਾਂ ਤੁਹਾਡੇ ਕੋਲ ਰਹਿੰਦਾ ਜ਼ਿਆਦਾ।
ਤੇ ਮੇਰੀ ਗੱਲ ਸੁਣ, ਭੁੱਖ ਲੱਗੀ ਆ?
ਓਏ ਆਹੋ, ਮੈਨੂੰ ਰੋਟੀ ਲਿਆ ਦਿਓ, ਮੈਂ ਤੁਹਾਨੂੰ ਉਹ ਕਹਿਣਾ ਆਇਆ ਨਾਲੇ।
ਚੱਲ ਮੈਂ ਦਿੰਨੀ ਆ ਰੋਟੀ, ਮੈਂ ਦਾਲ ਬਣਾਉਣ ਲੱਗੀ ਦਲਜੀਤ ਵਾਸਤੇ ਮਸਰਾਂ ਦੀ ਤੇ ਬਰੋਕਲੀ ਬਣਾਈ ਆ, ਦਵਾਂ ਰੋਟੀ?
ਚਲ ਮੈਨੂੰ ਬਰੋਕਲੀ ਰੋਟੀ ਦੇ ਦਿਓ ਫਿਰ।
ਤੂੰ ਚੱਲ ਬਹਿ ਜਾ ਕੇ, ਮੂੰਹ ਹੱਥ ਧੋ ਤੇ ਮੈਂ ਲਿਆਉਣੀ ਆ।
ਚੰਗਾ।
ਵੇਖਾਂ ਕਿੱਦਾਂ ਖਪਿਆ ਆ ਅੱਜ, ਮੇਰੇ ਕੋ ਪਾਪਾ ਨੇ ਪੱਠੇ ਪਵਾਏ ਆ। ਨਾ ਫਿਰ ਕੀ ਹੋ ਗਿਆ ਜੇ ਪੱਠੇ ਪਵਾ ਲਏ ਆ ਤੇ ਕਿੱਧਰ ਦੀ ਆਖਰ ਆ ਗਈ ਆ? ਇਹ ਵੀ ਨਾ ਸਿਰ ਤੇ ਪਹਾੜ ਹੀ ਚੁੱਕ ਲੈਂਦਾ ਵਾ, ਹੱਦ ਹੀ ਹੋਈ ਏ ਮੁੰਡੇ ਵਾਲੀ। ਜੀ ਨਹੀਂ ਕਰਦਾ ਕੋਈ ਕੰਮ ਕਰਨ ਨੂੰ, ਬਸ ਇਹ ਹੀ ਓ ਇਧਰੋਂ ਜਿਹਨੂੰ ਵਰਦੀ ਪਾਵਾਂ ਇੱਧਰ ਨਿਕਲ ਜਾ, ਉਧਰੋਂ ਪਾਵਾਂ ਤੇ ਇੱਧਰ ਨਿਕਲ ਜਾ।
ਚਲ ਏਦਾਂ ਕਰਦੀ, ਮੈਂ ਨਾ ਚਾਹ ਬਣਾ ਕੇ ਦੇ ਕੇ ਆਉਂਦੀ ਮੰਮੀ ਨੂੰ। ਮੰਮੀ ਵਿਚਾਰੇ ਸਵੇਰ ਦੇ ਕੰਮ ਕਰਨ ਦੇ ਥੱਕ ਗਏ ਹੋਣੇ ਆ। ਚਲ ਮੰਮੀ ਵੀ ਖੁਸ਼ ਹੋ ਜਾਣਗੇ। ਚਲ ਚਾਹ ਤੇ ਬਣ ਗਈ ਆ।
ਮੇਰੀ ਗੱਲ ਸੁਣ, ਕੁੜੀ ਦਾ ਬੁਖਾਰ ਲੱਥਾ ਕਿ ਨਹੀਂ?
ਨਹੀਂ, ਹੁਣ ਤਾਂ ਠੀਕ ਵਾ।
ਅੱਛਾ।
ਤੇ ਕਹਿਣ ਡਈ ਸੀ ਮੰਮੀ ਹੁਣ ਫਰਕ ਵਾ ਮੈਨੂੰ ਅੱਗੇ ਨਾਲੋਂ, ਤੇ ਭੁੱਖ ਵੀ ਲੱਗੀ ਆ।
ਹੈਂ? ਅੱਛਾ।
ਤੇ ਹੁਣ ਮੈਂ ਦਾਲ ਦੂਲ ਬਣਾ ਕੇ ਆਈ ਆ।
ਤੇ ਖਿਚੜੀ ਮਸਾ ਬਣਾ ਦੇਣੀ ਸੀ।
ਖਿਚੜੀ ਸਵੇਰੇ ਬਣਾਈ ਸੀ, ਆਂਦੀ ਨਹੀਂ ਜੀ ਕਰਦਾ ਹੁਣ ਖਾਣ ਨੂੰ।
ਅੱਛਾ।
ਤੈਨੂੰ ਮੂੰਗੀ ਮਸਰਾਂ ਦਾਲ ਬਣਾਈ ਆ, ਮੈਂ ਚੱਲ ਫੁਲਕਾ ਲਾ ਕੇ ਦਊਂਗੀ ਉਸੇ ਟਾਈਮ ਹੀ।
ਠੀਕ ਆ।
ਠੀਕ ਆ ਨਾ?
ਉਹ ਚੱਲ ਕੋਈ ਗੱਲ ਨਹੀਂ, ਫਿਰ ਕੀ ਆ ਜੀਵਨ, ਭਾਵੇਂ ਸਾਡੀ ਨੂੰਹ ਹੀ ਆ, ਅਸੀਂ ਆਪਣੀ ਧੀ ਬਣਾ ਕੇ ਰੱਖੀ ਆ। ਠੀਕ ਨਹੀਂ?
ਸਹੀ ਗੱਲ ਆ।
ਤੇ ਤਾਂ ਹੀ ਵਧੀਆ ਟਾਈਮ ਲੰਘਦਾ ਵਾ। ਤੇ ਲੋਕੀ ਜਿਹੜੇ ਆ ਨਾ, ਉਹ ਕੀ ਕਰਦੇ ਵੀ ਆਉਂਦੇ ਆ ਧੂਆ ਧਮਾਈ ਤੇ ਆਉਂਦੇ ਆਪਣੀ ਜਿਹੜੀਆਂ ਘਰ ਵਾਲੀਆਂ ਨੇ, ਆਪਣੀਆਂ ਸੱਸਾਂ ਜਿਹੜੀਆਂ ਹੁੰਦੀਆਂ ਵਾ, ਉਹ ਆਉਂਦੇ ਹੁਕਮ ਅਦੂਲੀ ਕਰਨ ਲੱਗ ਪੈਂਦੀਆਂ।
ਹੁਕਮ ਕੀ ਕਰਨਾ ਵਾ, ਮੇਰੀ ਗੱਲ ਸੁਣੋ, ਹੁਣ ਸਾਡੀ ਕਿਹੜੀ ਕੋਈ ਧੀ ਆ, ਹੈਂ? ਤੇ ਜੇ ਸਾਰੀਆਂ ਸੱਸਾਂ ਇਹੋ ਸੋਚਣ ਵੀ ਨੌਵਾਂ ਵੀ ਧੀਆਂ ਹੀ ਹੁੰਦੀਆਂ ਵਾ, ਤੇ ਆਪੇ ਕਪੱਤ ਨਹੀਂ ਮੁੱਕ ਜਾਂਦਾ ਵਾ, ਠੀਕ ਆ ਨਾ? ਕਪੱਤ ਕਿੱਥੋਂ ਰਹਿਣਾ ਫਿਰ?
ਉਹ ਗੱਲ ਜਿਉਂ ਸਭ ਤੋਂ ਵੱਡੀ ਗੱਲ ਇਹ ਆ, ਜਦੋਂ ਅੰਦਰ ਜਾ ਕੇ ਹਰ ਚੀਜ਼ ਨੂੰ ਜਾ ਕੇ ਕਹਿਣਾ ਆਹ ਇੰਨੀ ਪਾਈ, ਇੰਨੀ ਪਾਈ, ਠੀਕ ਨਹੀਂ?
ਸਹੀ ਗੱਲ।
ਆਹੋ।
ਮੰਮੀ, ਲਓ ਚਾਹ।
ਲੈ ਉਹ ਤਾਂ ਤੂੰ ਤਾਂ ਠੀਕ ਨਹੀਂ, ਤੂੰ ਚਾਹ ਬਣਾ ਲਈ ਆ।
ਮੈਂ ਕਿਹਾ ਤੁਸੀਂ ਵੀ ਸਵੇਰ ਦੇ ਲੱਗੇ ਆ ਤੇ ਚੱਲ ਮੈਂ ਚਾਹ ਬਣਾ ਕੇ ਹੀ ਦੇਵਾਂ।
ਲੈ ਆ ਵੇਖ ਲੋ ਕੁੜੀ ਦਾ ਹਾਲ ਹੈ।
ਉਹ ਚੱਲ ਕੋਈ ਗੱਲ ਨਹੀਂ ਪੁੱਤ, ਮਾਂ ਤੇਰੀ ਨੇ ਆਪੇ ਬਣਾ ਲਿਆਉਣੀ ਸੀ।
ਨਹੀਂ ਨਹੀਂ, ਕੋਈ ਨਹੀਂ, ਫਿਰ ਕੀ, ਮੰਮੀ ਵੀ ਚੱਲ ਸਵੇਰ ਦੇ ਲੱਗੇ ਆ।
ਹੈਂ?
ਦੱਸ, ਮੈਂ ਨਾ ਹੁਣ ਕਹਿਣ ਹੀ ਲੱਗੀ ਸੀ ਤੇਰੇ ਪਿਓ ਨੂੰ ਵੀ ਮੈਂ ਚਾਹ ਬਣਾਵਾਂ ਘੁੱਟ ਤੇ ਨਾਲੇ ਕੁੜੀ ਨੂੰ ਦਵਾਂ ਤੇ ਨਾਲੇ ਅਸੀਂ ਪੀਏ, ਤੇ ਤੂੰ ਉਸ ਵੇਲੇ ਚਾਹ ਬਣਾ ਕੇ ਲੈ ਵੀ ਆਈ ਆ।
ਠੀਕ ਆ ਜੀ। ਨਹੀਂ, ਮੈਨੂੰ ਥੋੜਾ ਠੀਕ ਲੱਗਾ ਤੇ ਮੈਂ ਕਿਹਾ ਚੱਲ।
ਮੇਰੀ ਗੱਲ ਸੁਣ ਪੁੱਤ, ਦਵਾਈ ਐ ਟਾਈਮ ਨਾਲ ਖਾਵੀਂ ਹੈਂ, ਚੱਲ ਸਵੇਰੇ ਡਿਊਟੀ ਜਾਣ ਵਾਲੀ ਬਣੇਗੀ ਹੈਂ।
ਨਹੀਂ, ਖਾਲੀ ਖਾਲੀ ਡੈਡੀ ਜੀ। ਹਾਂਜੀ ਹਾਂਜੀ।
ਆਹੋ।
ਨਹੀਂ ਨਹੀਂ, ਠੀਕ ਹੋ।
ਤੇ ਬਾਕੀ ਨਾਲ ਦੀ ਨੂੰ ਟੀਚਰਾਂ ਨੂੰ ਕਰ ਦੇਣਾ ਫੋਨ।
ਨਹੀਂ, ਮੈਂ ਕਰਤਾ ਸੀ ਅੱਜ ਹੀ।
ਹੈਂ?
ਪਤਾ ਕੀ ਗੱਲ ਵਾ, ਆੜਾ ਖੰਘ ਜ਼ੁਕਾਮ ਇਹਨੇ ਮੱਤ ਮਾਰੀ ਆ।
ਵੀ ਮੈਂ ਹਾਂ ਦੱਸਾਂ ਕੀ ਗੱਲ ਵਾ, ਲੋਕਾਂ ਦਾ ਇਰਾਦਾ ਸੀ ਵੀ ਠੰਡ ਹਰੇ ਚੱਲ ਗਈ ਆ।
ਉਹਨੂੰ ਫੇਰ ਚੜ ਗਿਆ ਬੁਖਾਰ ਪੰਥ ਨੂੰ।
ਫੇਰ ਚੜ ਗਿਆ ਵਾ?
ਹਾਂ।
ਹਾਏ, ਮੈਂ ਤਾਂ ਸੋਚਣ ਡਈ ਸੀ ਹੁਣ ਸਕੂਲ ਘੱਲਾਂਗੇ ਸਵੇਰੇ।
ਉਹਨੂੰ ਹੁਣ ਮੈਂ ਸੈਰਸ ਦੇ ਲਾਗੇ ਲੰਮੇ ਪਾ ਕੇ ਆਈ ਅੰਦਰ।
ਤੇ ਹੁਣ ਮੈਨੂੰ ਇਹ ਦੱਸ ਵੀ ਹੁਣ ਦਵਾਈ ਲਿਆਈਏ ਜਾ ਕੇ ਫੇਰ?
ਦਵਾਈ ਤੇ ਦਿੱਤੀ ਮੰਮੀ, ਜੇ ਨਾ ਫਰਕ ਪਊ ਫਿਰ ਸਵੇਰੇ ਫੇਰ ਵਿਖਾ ਲਿਆਉਂਦੇ ਆ।
ਪਤਾ ਕੀ ਗੱਲ ਆ, ਬਾਰ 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 ਉਹ ਦਵਾਈ ਦੇਈ ਜਾਈਏ ਬੁਖਾਰ ਦੀ, ਹਨਾ, ਨਿਆਣੇ ਦੀ ਵੀ ਮਾੜੀ ਆ। ਕੁਛ ਨਾ ਕੁਛ ਕਰੀਏ, ਜਾਂ ਫਿਰ ਤੁਸੀਂ ਲੈ ਜਾਓ ਮੁੰਡੇ ਨੂੰ ਹੁਣ।
ਚੱਲ ਕੋਈ ਨਹੀਂ ਦਲਜੀਤ, ਜੇ ਨਾ ਨਾ ਫਰਕ ਪਊਗਾ ਘੰਟੇ ਦੋਵਾਂ ਘੰਟਿਆਂ ਦਾ ਦੱਸਦੀ ਹੈਂ, ਸ਼ਾਮ ਪੈਣ ਤੋਂ ਕਿਤੇ ਕਿਤੇ ਦੱਸਦੀ ਤੇ ਮੈਂ ਮੁੜ ਕੇ ਉਹ ਜਾ ਕੇ ਤੇ ਫੇਰ ਦਵਾਈ ਲੈ ਦੂੰਗਾ।
ਹਾਂਜੀ ਹਾਂਜੀ। ਹਾਂ। ਇਹਨੂੰ ਕੋਈ ਟੀਕਾ ਹੀ ਲਵਾ ਦਿਓ, ਨਹੀਂ ਤੇ ਪੁੱਛ ਲਿਓ ਉਹਨਾਂ ਨੂੰ।
ਆਹ
ਉਹ ਨਹੀਂ, ਨਿੱਕਾ ਵਾ ਪੁੱਤ, ਟੀਕਾ ਨਹੀਂ ਲਵਾਈਦਾ।
ਪਤਾ ਕੀ ਆ, ਤੁਸੀਂ ਡਾਕਟਰ ਕੋਲ ਖੜੋ, ਆਪੇ ਉਹ ਦੱਸੂਗਾ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ,
ਆਹੋ।
ਵੀ ਅੱਜ ਕਿੰਨੇ ਦਿਨ ਹੋ ਗਏ, ਕਿਉਂ ਵੀ ਇਹਦਾ ਬੁਖਾਰ ਲੱਥਣ ਹੀ ਨਹੀਂ ਡਿਆ ਹੈਗਾ।
ਹੈ ਕਿ ਨਹੀਂ?
ਉਹ ਨਾਲੇ ਉਹਨੂੰ ਮੈਂ ਕਹਿ ਦੇਣਾ ਵਾ ਤੇ ਦੋ ਤਿੰਨ ਵਾਰੀ ਤਾਂ ਤੁਹਾਡੇ ਕੋਲ ਆ ਗਏ ਆ ਤੇ ਬੁਖਾਰ ਤੇ ਇਹਦੇ ਉੱਥੇ ਤੇ ਉੱਥੇ ਹੀ ਆ।
ਨਹੀਂ ਨਹੀਂ, ਮਾੜੀ ਗੱਲ ਵਾ।
ਹੈਂ?
ਸਹੀ ਗੱਲ ਆ। ਆਹੋ, ਤੇ ਸਨੀ ਦਾ ਤੇ ਵੇਲ ਹੀ ਨੀ ਗਾ ਲੱਗਦਾ, ਉਹਨੂੰ ਤਾਂ ਕਦੀ ਉਹ ਕੰਮ ਆ ਤੇ ਕਦੀ ਉਹ ਕੰਮ ਆ।
ਉਹ ਚੱਲ ਇੱਕ ਗੱਲ ਹੈਗੀ ਆ, ਉਹ ਵੀ ਕਿਹੜਾ ਵਿਹਲਾ ਵਾ, ਟੀਨਾ ਲੈਣ ਗਿਆ ਈ ਉਹ।
ਹਾਂ। ਹੂੰ।
ਹੁਣ ਆਊਗਾ ਤੇ ਫੇਰ ਹੀ ਆ।
ਹਾਂ, ਉਹ ਵੀ ਜ਼ਰੂਰੀ ਆ।
ਉਹੋ ਤੇ ਗੱਲ ਵਾ।
ਨਾ ਹੋਊਗਾ ਤੁਸੀਂ ਡੈਡੀ ਤੇ ਸੈਰਸ ਚੱਲ ਜਾਣਗੇ ਆਪੇ।
ਸ਼ੈੱਡ ਦਾ। ਨਹੀਂ, ਕੋਈ ਨਹੀਂ, ਆਪੇ ਇਹ ਚੱਲ ਜਾਣਗੇ ਕਿ ਆਪੇ ਸੈਰ ਹੋਰ ਕੋਈ ਕੰਮ ਕਰ ਲੂਗਾ, ਹੈ ਕਿ ਨਹੀਂ?
ਨਹੀਂ ਨਹੀਂ, ਮੈਂ ਲੈ ਦੂੰਗਾ। ਆਹੋ, ਆਪੇ ਹੋਰ ਕੰਮ ਕਰ ਲੂਗਾ, ਮੈਂ ਲੈ ਦੂੰਗਾ ਦਵਾਈ ਦੀ ਕਿਹੜੀ ਗੱਲ ਵਾ।
ਆਹੋ।
ਹੈਂ? ਤੇ ਪੁੱਤ ਆਪਣੀ ਸਿਹਤ ਦਾ ਖਿਆਲ ਰੱਖਿਆ ਕਰ। ਹੈਂ?
ਹਾਂਜੀ ਹਾਂਜੀ।
ਆਹੋ, ਠੰਡ ਵਾ ਦੋ ਚਾਰ ਦਿਨ ਤੇ ਕੋਈ ਗੱਲ ਨਹੀਂ ਜੀਵਨ, ਤੂੰ ਮਾੜਾ ਮੋਟਾ ਹੱਥ ਭੜੱਤਾ ਪਾ ਦਿਆ ਕਰ ਨਾਲ।
ਹਾਏ ਹਾਏ, ਮੈਂ ਹੀ ਸਾਰਾ ਦਿਨ ਕਰਦੀ ਆ, ਕੋਈ ਗੱਲ ਨਹੀਂ।
ਸਾਰਾ ਕੰਮ ਤੇ ਮੰਮੀ ਕਰਦੇ ਡੈਡੀ ਜੀ ਅੱਗੇ ਹੀ।
ਓਏ ਆਹੋ, ਚਲੋ ਪੁੱਤ ਫੇਰ ਵੀ ਆ।
ਮੈਨੂੰ ਵੀ ਪਤਾ ਵਾ ਮੇਰੀ ਧੀ ਆ, ਮੈਨੂੰ ਕਿਹੜੀ ਕੋਈ ਮਾੜੀ ਲੱਗਦੀ ਆ, ਮੈਨੂੰ ਬੜੀ ਚੰਗੀ ਲੱਗਦੀ ਆ ਉਹ, ਠੀਕ ਆ ਨਾ?
ਨਹੀਂ ਨਹੀਂ ਨਹੀਂ, ਇਹ ਤੇ ਗੱਲ ਹੈਗੀ ਆ ਕਿ ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਗੀ।
ਤੇ ਤੁਹਾਨੂੰ ਗੱਲ ਦੱਸਦਾ ਇੱਕ ਹੁਣ ਮੈਂ ਵੀ ਸਾਨੂੰ ਦੋਵਾਂ ਜਣੀਆਂ ਨੂੰ ਸੂਟ ਲੈ ਕੇ ਦੋ ਦੋ ਦੋ।
ਹੂੰ।
ਦਲਜੀਤ, ਮੈਂ ਪੁੱਤ ਕਿਸੇ ਗੱਲੋਂ ਪਛਾਣ ਹੋਇਆ ਵਾਂ।
ਹਾਂਜੀ। ਨਹੀਂ ਨਹੀਂ, ਹਾਂਜੀ।
ਕੱਪੜੇ ਤੇ ਤੁਸੀਂ ਲੈਣ ਜਾਣਾ ਵਾ, ਜਿੱਦਣ ਮਰਜ਼ੀ ਤਿਆਰ ਹੋ ਪਿਓ, ਅਸੀਂ ਕਿਹੜਾ ਕੋਈ ਲੈਣ ਜਾਣਾ ਵਾ।
ਲੈ ਪਿਆੜੀ ਤੇਰਾ ਦਿਆਲ ਹੋ ਗਿਆ ਈ ਓ, ਏਦਾਂ ਕਰੀਏ ਸਵੇਰੇ ਪਾਈਏ ਕੱਪੜੇ,
ਹਾਂ ਹਾਂ। ਸੈਰ ਪੰਜ ਤੈਨੂੰ ਲੈ ਕੇ ਜਾਣਾ, ਆਪਾਂ ਵੀ ਨਾਲੇ ਚੱਲ।
ਆਹੋ, ਨਹੀਂ ਨਹੀਂ, ਕੋਈ ਗੱਲ ਨਹੀਂ ਗੀ।
ਨਾਲੇ ਬਹਿ ਜਾਈਏ ਅਸੀਂ ਵੀ। ਹੁਣ ਤੇ ਮੌਕਾ ਮਿਲਿਆ ਈ ਓ, ਮਿਲ ਜਾਣੇ ਸੂਟ ਹੁਣ ਦੋ ਦੋ।
ਹਾਂ, ਸਹੀ ਗੱਲ।
ਨਹੀਂ, 200 400 ਸਭ ਕੁਝ ਤੁਹਾਡਾ ਹੀ ਆ ਪੁੱਤ, ਠੀਕ ਨੀ? ਆਵੇ ਤੇ ਕਦੀ ਗੱਲ ਵਾ ਪੁੱਤ, ਕਮਾਈ ਤਾਂ ਹੀ ਕਰੀਦੀ ਆ, ਠੀਕ ਨੀ?
ਹਾਂਜੀ।
ਤੇ ਜੇ ਆਪਣਾ ਹੀ ਕਾਰੋਬਾਰ ਨਹੀਂ ਕਿਸੇ ਨੇ ਵੇਖਣਾ ਤੇ ਫਿਰ ਫਾਇਦਾ ਕੀ ਆ, ਹੈਂ?
ਚੱਲ ਹੁਣ ਮੌਕਾ ਜਾਣ ਨਾ ਦੇਵੀਂ, ਹੁਣ ਸੂਟ ਪੱਕੇ ਹੀ ਓ ਦੋ ਦੋ ਸਾਡੇ।
ਨਹੀਂ ਨਹੀਂ।
ਮੇਰੇ ਹਿਸਾਬ ਨਾਲ ਨਾ ਦਲਜੀਤ ਦਾ ਤੇ ਬਹਾਨਾ ਹੀ ਆ, ਜੀ ਤੇਰਾ ਕਰਨ ਦੇ ਲੀਡਰ ਬਣਾਉਣ।
ਲੈ ਦੱਸ, ਤੇ ਮੇਰਾ ਵੀ ਜੀ ਕਰਦਾ ਹੀ ਆ, ਮੈਂ ਕਾਹਨੂੰ ਆਖਾਂ ਮੇਰਾ ਨਹੀਂ ਕਰਦਾ।
ਦਲਜੀਤ, ਮੇਰੀ ਗੱਲ ਸੁਣ ਲਓ, ਮੈਂ ਕਹਿੰਦਾ ਮਹੀਨਾ ਖਲੋ ਜੋ, ਗਰਮੀ ਆਉਣ ਵਾਲੀ ਗੜੀ
ਹਾਂਜੀ ਹਾਂਜੀ।
ਲੈ ਵੇਖ ਲਾ, ਆ ਹੁਣੇ ਹੀ ਚਲੋ ਮੇਰੇ ਨਾਲ ਹੁਣੇ, ਤੇ ਹੁਣੇ ਹੀ ਮੁੱਕਰ ਗਏ ਮਿੰਟ ਵਿੱਚ ਹੀ।
ਤੇ ਇੱਕੋ ਵਾਰੀ ਉਹ ਲੈ ਹੱਦ ਕੀਤੀ, ਮੈਂ ਮੁੱਕਰਿਆ
ਆ ਮੈਨੂੰ ਪਹਿਲਾਂ ਹੀ
ਨਹੀਂ ਨਹੀਂ, ਡੈਡੀ
ਨੀਗਾ।
ਪਤਾ ਸੀ।
ਕਹਿੰਦੇ ਹੋਣੇ ਵੀ ਇਹ ਤਾਂ ਪਏ ਰਹਿ ਜਾਣੇ ਤੁਹਾਡੇ।
ਆਹੋ,
ਉਹ ਮੈਂ ਜੇ ਠੰਡ ਵਾਲੇ ਹੁਣ ਫੇਰ ਮਦਦ ਪਏ ਰਹੇ ਨੇ।
ਤੁਸੀਂ ਨਾ ਚੁੱਪ ਹੀ ਕਰ ਜਾਓ ਬਸ, ਨਾ ਮੇਰੀ ਨੇ ਬਥੇਰੀ ਲਿਆਂਦੀ ਸੂਟ ਮੈਨੂੰ।
ਲੈ ਮੁੜ ਕੇ ਕਹਿਣਾ ਆਹ ਨਹੀਂ, ਆਹ ਨਹੀਂ, ਆਹ ਚਾਹੀਦਾ ਸੀ ਉਹਨਾਂ ਨੂੰ ਗਰਮੀਆਂ ਵਾਲੇ ਸਮਾਂ। ਮੈਂ ਤੁਹਾਨੂੰ ਕਹਿਣਾ ਮਹੀਨਾ ਇੱਕ ਰੋਜ਼ ਜੋ ਦੁਕਾਨ ਵਾਲੇ ਨੇ ਕਹਿਣਾ ਭੈਣ ਜੀ ਮਾਲ ਆਉਣ ਵਾਲਾ ਅਜੇ।
ਵੇਖ ਗੱਲਾਂ ਤੇ ਕੋਈ ਇੰਨਾ ਕੋ ਸਿੱਖੇ ਬਣਾਉਣੀਆਂ ਹੈ।
ਲੈ
ਸਾਡੇ ਵਾਰੀ ਆਈ ਤੇ ਪਤੀਲਾ ਖੜ ਕੇ ਉਹ ਹਾਲ ਵਾ।
ਉਹ ਚੱਲ ਪਤੀਲਾ ਕੋ ਖੜਕਣ ਦੇਣਾ ਵਾ, ਮੇਰੇ ਵੱਲੋਂ ਭਾਵੇਂ ਸਵੇਰੇ ਚੱਲ ਪਿਓ।
ਹਾਂ,
ਕਿਉਂ ਦਲਜੀਤ ਪੁੱਤ,
ਹਾਂਜੀ ਹਾਂਜੀ।
ਮੌਕਾ ਹੀ ਆ ਹੁਣ।
ਠੀਕ ਨੇ?
ਹੁਣ ਵੇਖ ਲੈ ਤੂੰ ਵੀ ਗਵਾਹ ਵਾ, ਸਵੇਰੇ ਹੁਣ ਜਾਣਾ ਹੀ ਕੱਪੜੇ ਲੈਣ, ਹੁਣ ਮੁੱਕਰਿਆ ਨਾ ਆਪਣੀ ਜ਼ੁਬਾਨ ਤੋਂ।
ਹਾਂ।
ਉਹ ਨਹੀਂ ਮੈਂ ਭਰਾ ਮੁੱਕਰਦਾ, ਤੁਹਾਨੂੰ ਜੋ ਕਹਿਤਾ ਫਿਰ ਕਾਹਦੀ ਗੱਲ ਵਾ, ਹੈਂ?
ਚੱਲ ਪੀ ਲੋ ਪੀ ਲੋ ਚਾਹ, ਠੰਡੀ ਹੋ ਜਾਣੀ ਸੂਟਾਂ ਦੇ ਚਾਅ ਚਾਅ ਵਿੱਚ।
ਆਹ ਚੱਲ ਕੋਈ ਗੱਲ ਨਹੀਂ। ਉਹ ਮੇਰੀ ਗੱਲ ਸੁਣ, ਉਹ ਤੇਰੇ ਲਾਗੇ ਨਿੱਕਾ ਜਿਹਾ ਲੰਮੇ ਪਿਆ ਵਾ, ਤੈਨੂੰ ਬੁਖਾਰ ਬੁਖੂਰ ਵੇਖਣਾ ਪਹਿਲਾਂ ਹੈਗਾ ਕਿ ਲੱਥ ਗਿਆ ਵਾ?
ਹਾਂਜੀ ਆਪਾਂ।
ਇਹਦੀ ਮੈਂ ਦਵਾਈ ਲੈ ਗਈ ਜਾ ਕੇ ਇਹਦੀ।
ਉਹ ਦਵਾਈ ਤੇ ਮੈਂ ਲੈ ਕੇ ਦੇ ਦਿੱਤੀ ਦੋਵਾਂ ਨੂੰ।
ਹੈਂ,
ਗਿਆ ਸੀ ਮੈਂ।
ਤੇ ਠੀਕ ਹੋਣਾ?
ਆਹ ਦਵਾਈ ਖਵਾ ਕੇ ਸਵਾਲਿਆ ਵਾ।
ਦਲਜੀਤ ਕਹਿਣ ਡਈ ਨਾ, ਕਹਿੰਦੀ ਲੱਗਦਾ ਫੇਰ ਬੁਖਾਰ ਚੜ ਗਿਆ ਵਾ।
ਨਹੀਂ ਨਹੀਂ, ਅੱਗੇ ਨੂੰ ਫਰਕ ਆ ਹੁਣ ਇਹਦਾ।
ਹੈਂ, ਅੱਛਾ
ਹਾਂ, ਹੁਣ ਸੁੱਤਾ ਹੋਣਾ, ਹੌਲੀ ਹੌਲੀ ਫਰਕ ਪੈਣਾ ਵਾ।
ਚੱਲ ਠੀਕ ਆ ਫਿਰ। ਮੇਰੀ ਗੱਲ ਸੁਣ, ਆ ਉੱਠ ਕੇ ਤੇ ਬਾਹਰ ਮਾੜਾ ਜਿਹਾ ਕੋਈ ਕੰਮ ਧੰਦਾ ਵੇਖੀਏ ਕੋਈ, ਮੁੜ ਕੇ ਸੰਨੀ ਨੇ ਆ ਜਾਣਾ ਦੂਜੀਆਂ ਟੀਨਾਂ ਲੈ ਕੇ। ਹੈਂ, ਆ ਜਾ, ਇਹਦੇ ਰਹਿੰਦੇ ਪਿਆ ਲੰਮੇ ਇੱਥੇ ਲੱਗੇ। ਆ ਚੱਲੀ, ਗੱਲ ਸੁਣ।
ਚਲੋ ਠੀਕ ਆ।
ਆਹੋ, ਆ ਵੇਲਾ, ਆ ਵੇਲਾ, ਫੇਰ ਖੰਘਣ ਡਿਆ ਈ।
ਓਏ ਆਹੋ, ਚਲਾ ਨਿਗਾ ਠੀਕ ਆ, ਕੋਈ ਗੱਲ ਨਹੀਂ, ਹੋ ਜਾਣਾ ਠੀਕ ਉਹਨੇ।
ਤੇ ਤੂੰ ਮੈਨੂੰ ਦੱਸਦਾ ਸਹੀ।
ਉਹ ਲਿਆਤੀ ਮੈਂ ਦਵਾਈ, ਕਿੰਨੀ ਵਾਰੀ ਕਵਾਂ ਤੁਹਾਨੂੰ ਮੈਂ।
ਚਲ ਆ ਹੁਣ, ਆ ਚੱਲੀਏ।
ਉਹ ਆ ਗਿਆ ਵਾਂ।
ਆਹੋ ਆ ਚੱਲੀਏ, ਚੱਲ ਕੋਈ ਨੀ, ਸੌਂ ਲੈ। ਚੱਲ ਚੱਲ ਚੱਲ। ਮੇਰੀ ਗੱਲ ਸੁਣ, ਟਰੈਕਟਰ 'ਚ ਪਹਿਲੋਂ ਤੇਲ ਵੇਖ ਹੈਗਾ ਵਾ ਕਿ ਜਾਂ ਨਹੀਂ, ਠੀਕ ਹੈ?
ਹਾਂਜੀ।
ਨਹੀਂ ਤੇ ਪਵਾ ਲਾ। ਤੇ ਮੇਰੀ ਗੱਲ ਪੈਲੀ ਹੋਈ ਨਾ ਕਮਾਦ ਵਾਲੀ ਖਾਲੀ, ਉਹਨੂੰ ਜਾ ਕੇ ਤਵਿਆਂ ਦੀ ਨਾ ਦੋਹਰ ਪਾਇਆ।
ਆਹੋ। ਮੈਂ ਸਵੇਰੇ ਨਾ ਆਵਾਂ।
ਉਹ ਮੇਰੀ ਗੱਲ ਸੁਣ ਲੈ, ਰਾਤ ਰਾਤ ਪੈਲੀ ਖੁੱਲ ਜੂਗੀ ਯਾਰ, ਤੂੰ ਹੱਦ ਕਰਨ ਡਿਆ ਵਾ, ਠੀਕ ਨੀ?
ਆਹੋ, ਚੱਲ ਕਰਨਾ ਤੇ ਕੀ ਹੁਣ, ਵਿਹਲਾ ਹੀ ਆ।
ਆਹੋ, ਤੇ ਮੁੜ ਕੇ ਮਾੜਾ ਮੋਟਾ ਸੁੱਕ ਸੱਕ ਜਾਊਗਾ, ਮੁੜ ਕੇ ਮਾਂਹ ਬੀਜਣ ਵਾਲੇ ਬਣਾਂਗੇ ਆਹ ਹੋਗੇ।
ਆਹੋ, ਇਹ ਤੇ ਗੱਲ ਹੈਗੀ ਆ।
ਹੈਂ, ਆਹੋ ਜਾ ਮਾਰਿਆ ਚੱਕਰ।
ਚੱਲ ਕੋਈ ਨਹੀਂ, ਮੈਂ ਆਉਣਾ ਫਿਰ, ਵਾਹਾਂ ਮੈਂ ਪੈਲੀ ਜਾ ਕੇ।
ਹੈਂ, ਉਹ ਤਵੇ ਉੱਥੇ ਯਾਰ ਬਾਹਰ ਲੱਗੇ ਬੂਹੇ ਗੜੀ।
ਤਵੇ ਵੀ ਲੈ ਅੱਗੇ ਨਾ। ਅੱਛਾ, ਚਲੋ ਠੀਕ ਆ, ਚੰਗਾ।
ਆਹੋ।
ਨਾ ਲਾ।
ਚੱਲ ਆ ਤੇ ਗਿਆ ਵਾਂ। ਹੁਣ ਬਸ ਤੁਰ ਪਵੇ ਨਾਲ ਮੇਰੇ, ਬਾਪੂ ਨਾ ਇਹਦਾ ਆ ਜਾਏਗਾ। ਜਾਨਾ ਇਹਦੇ ਵੱਲ। ਉਹ ਸੈਰ ਸੇ ਗੱਲ ਸੁਣੀ, ਉਹ ਆਈਂ 2 ਕੁ ਮਿੰਟ।
ਉਹ ਲੈ ਯਾਰ, ਆਹ ਉਹਦੇ ਆ ਗਿਆ ਵਾ। ਜੇ ਹੁਣ ਮੈਂ ਇਹਦੇ ਨਾਲ ਚੱਲ ਗਿਆ ਨਾ, ਮੈਨੂੰ ਬਾਪੂ ਨੇ ਫੇਰ ਗੁੱਸੇ ਹੋਣਾ ਵਾ। ਫਿਰ ਜਾ ਕੇ ਪੁੱਛਾਂ ਸਹੀ ਕੀ ਕਰਨ ਆਇਆ ਵਾ।
ਬੱਲੇ।
ਕਿੱਦਾਂ ਉਹਦੇ?
ਕਿੱਦਾਂ, ਠੀਕ ਆ?
ਵਧੀਆ ਵਧੀਆ, ਆ ਜਾ ਬਹਿ ਜਾ।
ਬੈਠਾ ਵਾਂ। ਤੂੰ ਯਾਰ ਜਾਣਾ ਸੀਗਾ ਕਿਤੇ, ਘੋੜੇ ਵਾਂ ਜਾਣਾ ਸੀ।
ਕਿੱਥੇ ਜਾਣਾ ਵਾ? ਉਹ ਯਾਰ ਮੈਂ ਤਾਂ ਲੱਗਾ ਪੈਲੀ ਵਾਹੁਣ।
ਅੱਛਾ।
ਤੇ ਜੇ ਮੈਂ ਨਾ ਨਾ ਪੈਲੀ ਵਾਹੀ, ਤੈਨੂੰ ਪਤਾ ਬਾਪੂ ਨੇ ਮੇਰੀ ਕਲਾਸ ਤਾਂ ਲਾਉਣੀ ਮੁੜ ਕੇ।
ਹੂੰ।
ਮੁੜ ਕੇ ਬੇਇੱਜ਼ਤੀ ਬੜੀ ਹੁੰਦੀ ਮੇਰੀ।
ਯਾਰ ਮੈਂ ਗੱਲ ਤੇਰੀ ਮੰਨਦਾ ਵਾਂ, ਮੈਂ ਬੜੀ ਉਮੀਦ ਨਾਲ ਆਇਆ ਸੀ ਇੱਥੇ। ਮੈਂ ਤੈਨੂੰ ਫੋਨ ਵੀ ਕਰਨਾ, ਚੇਤਾ ਭੁੱਲ ਗਿਆ ਮੈਨੂੰ ਕਰਦਾ।
ਉਹ ਯਾਰ ਆਇਆ, ਉਹ ਆਇਆ ਤੂੰ ਉਮੀਦ ਨਹੀਂ ਆ, ਉਹ ਨਹੀਂ ਮੈਂ ਗੱਲ ਕਰਦਾ, ਪਰ ਗੱਲ ਪਤਾ ਕੀ ਆ ਯਾਰ, ਵਿਹਲੇ ਆਪਾਂ ਹੈਗੇ ਆ ਨਾ ਕਰਦੇ ਕੁਰਦੇ ਕੁੱਖ, ਜਾਂ ਤੇ ਇਹਨਾਂ ਕੋ ਕਰਦੇ ਤਾਂ ਘਰ ਦੇ ਟੱਕਰਨਾ ਸਾਨੂੰ।
ਹੂੰ। ਆਹ ਉਹ ਅੱਜ ਘਰਦਿਆਂ ਨੇ ਲੜ ਲੁੜ ਕੇ ਘਲਾਇਆ ਮੈਨੂੰ ਕੰਮ। ਆਂਦੇ ਜਾ ਜਾ ਕੇ ਉੱਥੋਂ ਲੈ ਆ ਕੁਛ, ਉਹ ਲਿਆਉਣਾ ਸੀ ਡੰਗਰਾਂ ਦਾ ਸਮਾਨ ਸੀਗਾ, ਦਵਾਈ ਦਵਾਈ, ਤੇ ਕਹਿੰਦੇ ਜਾ ਜਾ ਕੇ ਲੈ ਆ।
ਅੱਛਾ। ਅੱਛਾ। ਅੱਛਾ ਅੱਛਾ।
ਉਹ ਕੱਢਿਆ ਨਾਲ ਲੜ ਕੇ ਮੈਨੂੰ, ਤੇ ਮੇਰਾ ਇਕੱਲੇ ਨੂੰ ਜਾਣ ਨੂੰ ਜੀਅ ਨਹੀਂ ਸੀ ਕਰਨ ਡਿਆ, ਤੇ ਮੈਂ ਚੱਲ ਤੈਨੂੰ ਲੈ ਚੱਲਦਾ ਵਾਂ।
ਓਏ ਆਹੋ, ਉਹ ਯਾਰ ਮੇਰੇ ਕੋਲ ਨੀ ਗਾ ਜਾਇਆ ਜਾਣਾ ਉਹਦੇ ਕਰਨਾ।
ਅੱਛਾ।
ਗੱਲ ਪਤਾ ਕੀ ਹੈ, ਮੈਨੂੰ ਪਾਪਾ ਨੇ ਹੁਣੇ ਟਰੈਕਟਰ ਤੇ ਭਾਲਿਆ ਅੱਜ ਤੇ ਮੈਂ ਉਤਰ ਕੇ ਆਇਆ ਈ।
ਉਹ ਚੱਲ ਉਹ ਤੇ ਕੋਈ ਨਹੀਂ, ਤੇ ਕੋਰਸ ਕਾਰਸ ਨਹੀਂ ਕੋਈ ਕਰਨ ਡਿਆ ਹੋਣਾ?
ਉਹ ਨਾ, ਵਿਹਲਾ ਹੀ ਆ ਤੇਰੇ ਵਾਂਗੂ ਮੈਂ ਵੀ, ਮੈਂ ਕਿਹੜਾ ਕਰਨ ਡਿਆ ਕੱਖ।
ਹਾਂ। ਭਰਾਵਾ ਬਾਹਰ ਬੂਰ ਦਾ ਵੇਖ ਲਾ, ਮੈਂ ਆਪ ਲੱਗਾ ਵੇਖਣ।
ਤੂੰ ਕਿੱਥੇ ਦਾ ਵੇਖਣ ਲੱਗਾ ਵਾਂ?
ਯਾਰ ਕਿ ਚੰਗੀ ਕੰਟਰੀ ਦਾ ਸੋਚੂਗਾ, ਅਵਲ ਤੇ ਮੈਂ ਆਸਟ੍ਰੇਲੀਆ ਹੀ ਵੇਖਣ ਡਿਆ, ਕਿਉਂਕਿ ਕੈਨੇਡਾ ਦੇ ਮੁੱਲ ਨਹੀਂ ਰਹਿ ਗਿਆ ਬੰਦੇ ਦਾ।
ਉਹ ਭਰਾ ਆਸਟ੍ਰੇਲੀਆ ਵਧੀਆ ਸਾਰਿਆਂ ਨੂੰ ਹੁਣ, ਕੈਨੇਡਾ ਦਾ ਬੰਦੇ ਦਾ ਦੁੱਕੀ ਦਾ ਮੁੱਲ ਨਹੀਂ ਰਹਿ ਗਿਆ।
ਆਹੋ। ਉਹ ਬਸ ਯਾਰ ਮਾਸੀ ਮਾਸੜ ਉੱਥੇ ਆ, ਤੇ ਮੈਂ ਚੱਲ ਕਰ ਦੇਣਗੇ ਉਹ ਮਾੜਾ ਮੋਟਾ, ਤੇ ਨਹੀਂ ਤੇ ਔਖਾ ਵਾ ਫਿਰ।
ਉਹ ਤੇ ਆਪਣੇ ਕੋਲੋਂ। ਅੱਛਾ ਅੱਛਾ। ਓਏ ਆਹੋ, ਸਾਡੇ ਰਿਸ਼ਤੇਦਾਰ ਹੈਗੇ ਯਾਰ ਉੱਥੇ, ਉਹ ਤੇ ਕਹਿੰਦੇ ਘਰੀ ਆ ਬਾਕੀ ਸਾਂਭ ਸੂੰਭ ਤੈਨੂੰ ਲਵਾਂਗੇ।
ਆਹੋ। ਉਹੀ ਤੇ ਗੱਲ ਵਾ।
ਆਹੋ, ਕਰਨਾ ਯਾਰ ਕੀ ਆ, ਸਵੇਰੇ ਭਾਬੀ ਬਿਮਾਰ ਹੋ ਗਈ ਸੀ ਤੇ ਨਾਲ ਨਿੱਕਾ ਮੁੰਡਾ ਪੰਥ ਜਿਹੜਾ ਈ ਉਹ।
ਹੂੰ। ਅੱਛਾ। ਤੇ ਭਰਜਾਈ ਠੀਕ ਵਾ ਹੁਣ?
ਓਏ ਆਹੋ, ਹੁਣ ਤੇ ਠੀਕ ਆ, ਘਰੇ ਲਏ ਝਾੜੂ ਝੂੜੂ ਲਾਉਣ ਮੇਰੇ ਹਿਸਾਬ ਨਾਲ।
ਅੱਛਾ।
ਤੇ ਸਵੇਰੇ ਭਰਾ ਗੱਡੀ ਤੇ ਗਿਆ ਹਾਂ ਤੇ ਵੀਰ ਗਿਆ ਟਿੰਡਾਂ ਟੂੰਡਾਂ ਲੈਣ ਖਰੇ।
ਹੂੰ। ਅੱਛਾ।
ਆ ਸ਼ੈੱਡ ਪਾਉਣ ਲੱਗੇ ਆ।
ਅੱਛਾ, ਆਹ ਜਿਹੜਾ ਆ ਪੁੱਟਤਾ ਇੱਥੋਂ ਬੂਟਾ ਅੰਬਾਂ ਦਾ।
ਕੰਮ ਇੱਕ ਥੋੜੀ ਆ ਭਰਾਵਾ। ਕਦੀ ਹੋਰ ਤੇਰੇ ਹੁੰਦਾ ਸਾਰਾ ਸਭ ਕੁ ਪੁੜ ਦਿੱਤਾ ਵਾ।
ਲੱਗਣ ਡਿਆ ਉਧਰ ਫਰਸ਼ ਫੁਰਸ਼ ਪਾ ਹੀ ਲਿਆ।
ਹੋਰ ਯਾਰ ਮੈਂ ਘਰ ਦਾ ਕੁਛ ਸਵਾਰ ਲਈਏ ਹੁਣ, ਵਾਹਵਾ ਚਿਰ ਕਦੀ ਪੈਸਾ ਧੇਲਾ ਨਹੀਂ ਲਾਇਆ ਘਰ ਤੇ।
ਆਹੋ। ਸਹੀ ਗੱਲ ਆ।
ਹੋਰ ਤੂੰ ਵੇਖ ਲੈਣਾ ਕਿਤੇ ਹੋਰ ਹਿਸਾਬ ਤਾਂ ਲਾ ਕੇ।
ਹੋਰ ਯਾਰ ਫਿਰ ਕੰਟਰੀ ਤੈਨੂੰ ਪਤਾ ਹੀ ਹੈ ਕਿਹੜੀ ਹੈ ਫਿਰ, ਜੇ ਇੰਗਲੈਂਡ ਵੇਖ ਲਈਏ ਤਾਂ ਉੱਥੇ PR ਹੈ ਨਹੀਂ ਗੀ।
ਉਹ ਚੱਲ ਬੰਦਾ 4 ਸਾਲ ਕਮਾਈ ਕਰਕੇ ਮੁੜ ਕੇ ਘਰ ਨੂੰ ਆ ਜਾਂਦਾ ਵਾ।
ਪਤਾ ਗੱਲ ਕੀ ਆ, ਹੁਣ ਜਾਣਾ ਉੱਥੇ ਆ ਜਿੱਥੇ PR ਮਿਲ ਜੇ, ਜਿੱਥੇ 3-4 ਸਾਲ ਲਾਇਆ ਕੰਮ ਹੋ ਜੇ ਤੇ PR ਹੱਥ ਆ ਜੇ। ਹੁਣ ਇੰਗਲੈਂਡ ਕਈ ਕਈ ਗਏ ਸਾਡੇ ਪਿੰਡੋਂ ਮੁੰਡੇ, 10-10 ਸਾਲ ਹੋ ਗਏ ਅਜੇ ਤੱਕ PR ਨਹੀਂ ਗੀ ਮਿਲਦੀ,
ਓਏ ਆਹੋ, ਉਹੀ ਤੇ ਗੱਲ ਵਾ, ਅਜੇ ਤੱਕ ਉਹਨਾਂ ਕੋ ਆਇਆ ਨਹੀਂ ਜਾਣ ਡਿਆ।
ਤੇ ਬਾਹਰੋਂ ਪਛਤਾਉਣ ਡੇ। ਆਹੋ।
ਹੂੰ।
ਹੁਣ ਭਰਾਵਾ ਰੂਲ ਬੜੇ ਸਖਤ ਹੋ ਗਏ ਈ ਓ।
ਰੂਲ ਤੇ ਭਰਾ ਸਖਤ ਹੋ ਗਈ, ਕੀ ਕਰੀਏ।
ਉਹ ਕਾਹਦੇ ਰੂਲ ਸਖਤ ਕਰ ਛੱਡੇ ਮੇਰੇ ਪੁੱਤ ਨੇ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੇ?
ਸਤਿ ਸ੍ਰੀ ਅਕਾਲ, ਕੀ ਹਾਲ ਆ? ਮੈਂ ਬੜੀਆਂ ਸਿਹਤਾਂ ਸੁਹਤਾਂ ਛੱਡੀਆਂ, ਲੱਗਦਾ ਜਿੰਮ ਜੁਮ ਜਾਣਾ ਹੈ।
ਜਿੰਮ ਕਾਹਦਾ ਜਾਣਾ, ਘਰੇ ਹੀ ਬੈਠੇ ਰਹੀਦਾ।
ਹਾਂ ਹਾਂ, ਨਹੀਂ ਨਹੀਂ, ਇਹ ਤਾਂ ਨਹੀਂ ਗੱਲ ਕੋਈ ਲੱਗਦੀ ਯਾਰ, ਜਵਾਨ ਹੋ ਗਿਆ ਅੱਗੇ ਨੂੰ ਹੈ ਸੱਸ।
ਹਾਂਜੀ।
ਓਏ ਆਹੋ, ਜਵਾਨ ਹੋਇਆ ਅੱਗੇ ਨਾਲੋਂ।
ਆਹੋ, ਚੱਲ ਵਧੀਆ। ਕੀ ਕਰਦਾ ਹੁੰਦਾ ਵਾ?
ਮੈਂ ਕੁਛ ਨਹੀਂ, ਮਾੜਾ ਮੋਟਾ ਘਰ ਹੀ ਡਿਆ ਹਜੇ ਵੇਖਣ ਹਿਸਾਬ ਤਾਂ।
ਹੈਂ? ਘਰ ਮਾਮਾ ਕਾਹਦਾ ਹਿਸਾਬ ਕਿਤਾਬ ਵੇਖਣਾ ਤੂੰ ਹੈਂ?
ਉਹ ਆਇਆ ਸੀਗਾ, ਮੈਂ ਘੋੜੇ ਵਾਂ ਜਾਣਾ ਸੀਗਾ ਤੇ ਮੇਰਾ ਇਰਾਦਾ ਬਣਦਾ ਕਿ ਸੈਰਸ ਨੂੰ ਨਾਲ ਲੈ ਜਾ ਤੇ ਉਹ ਸਮਾਨ ਜਿਹਾ ਲਿਆਉਣਾ ਸੀਗਾ ਉੱਥੋਂ ਵਾਹਵਾ ਸੀ
ਅੱਛਾ ਅੱਛਾ। ਅੱਛਾ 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 ਅੱਛਾ। ਅੱਛਾ ਅੱਛਾ, ਕੋਈ ਨਹੀਂ ਕੋਈ ਨਹੀਂ। ਉਹ ਉਹ ਜਾਣ ਦੀ ਤੇ ਪੁੱਤ ਗੱਲ ਕੋਈ ਨਹੀਂ, ਉਹ ਥੋੜਾ ਜਿਹਾ ਥਾਂ ਵਾਹੁਣ ਵਾਲਾ ਵਾ ਤੇ ਸ਼ਨੀ ਵੀ ਇੱਥੇ ਹੈ ਨੀਗਾ ਤੇ ਆਹ ਟੀਨਾਂ ਜਿਹੀਆਂ ਪਾਉਣੀਆਂ, ਉਹ ਟੀਨਾਂ ਲੈਣ ਗਿਆ ਵਾ।
ਤੇ ਉਹ ਖੜਨਾ ਸੀ 2। ਹਾਂਜੀ। ਅੱਛਾ ਅੱਛਾ। ਠੀਕ ਜੇ। ਠੀਕ ਠੀਕ ਹੈ, ਦੱਸਿਆ ਸੈਰਸ ਨੇ ਮੈਨੂੰ।
ਆਹ ਤੇ ਕੋਈ ਗੱਲ ਨਹੀਂ, ਇਹਨੂੰ ਥੋੜਾ ਥੋੜਾ ਥਾਂ ਵਾਹ ਲੈਂਦੇ, ਮੁੜ ਕੇ ਲੈ ਜਾਈਂ ਇਹਨੂੰ।
ਚੱਲ ਫਿਰ ਥਾਂ ਵਹਾ ਹੀ ਲੈਣਾ ਤੇਰੇ ਨਾਲ, ਸਕੂਟਰੀ ਅੰਦਰ ਲਾ ਦੇਣਾ।
ਹੈਂ? ਉਹ ਇੱਥੇ ਗਾਂਹ ਕਰ ਲਾ ਸਕੂਟਰੀ।
ਚਲ ਆ ਪਹਿਲਾਂ ਥਾਂ ਵਾਹ ਆਉਂਦੇ ਆ।
ਆਹੋ,
ਉਹ ਚੱਲ ਮੈਂ ਵੀ ਕਰਨਾ ਵਿਹਲਾ ਹੀ ਹਾਂ।
ਆਹ ਚਲ ਆ ਜਾ ਫਿਰ।
ਤੇ ਮੁੜ ਕੇ ਟਰੈਕਟਰ ਲਾ ਕੇ ਤੇ ਚੱਲ ਜਿਓ।
ਠੀਕ ਆ, ਠੀਕ ਆ, ਚੰਗਾ।
ਚੱਲ ਆ ਜਾ।
ਆਹ ਚੱਲ ਠੀਕ ਆ।